ਮੈਂ ਕਦੇ ਵੀ ਆਪਣੇ ਆਪ ਨੂੰ ਆਪਣੀ ਪਛਾਣ ਇਸ ਕਰਕੇ ਨਹੀਂ ਬਣਾਈ। ਮੈਂ ਆਪਣੇ ਆਪ ਨੂੰ ਮੈਂ ਹਿੰਦੁਸਤਾਨੀ ਹਾਂ ਤੇ ਉਸ ਤੋਂ ਮੈਨੂੰ ਉਸ ਤੋਂ ਵੀ ਜ਼ਿਆਦਾ ਇਸ ਗੱਲ ਦਾ ਫਖਰ ਹੈ ਵੀ ਮੈਂ ਪੰਜਾਬੀ ਹਾਂ ਤੇ ਮੈਨੂੰ ਆਪਣੇ ਹਿੰਦੂ ਹੋਣ ਦਾ ਮਾਣ ਹੈ। ਇਸ 'ਚ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਸ਼ੱਕ ਨਹੀਂ ਹੋਣਾ ਚਾਹੀਦਾ। ਪਰ ਮੈਂ ਕਿਤੇ ਵੀ ਆਪਣੀ ਪਛਾਣ ਇਸ ਕਰਕੇ ਨਹੀਂ ਬਣਾਈ ਵੀ ਮੈਂ ਕਿਸੇ ਇੱਕ ਜਮਾਤ ਦਾ ਜਾਂ ਇੱਕ ਖਿੱਤੇ ਦਾ ਇੱਕ ਬੰਦੇ ਦਾ ਰਿਪਰੈਜ਼ੈਂਟ ਕਰਦਾ ਜਾਂ ਮੈਂ ਹਿੰਦੂ ਹੋਣ ਦਾ ਕਰਦਾ ਜਾਂ ਮੈਂ ਆਪਣੇ ਆਪ ਨੂੰ ਕਿਸੇ ਵੀ, ਮੈਂ ਤਾਂ ਅਸੈਂਬਲੀ 'ਚ ਖੜ੍ਹ ਕੇ ਕਿਹਾ ਬਾਦਲ ਸਾਹਿਬ ਨੂੰ ਵੀ ਮੈਂ ਤੁਹਾਡੇ ਜਿਹੜੇ ਬੈਠੇ ਆ ਇੱਥੇ ਨਕਲੀ ਜਥੇਦਾਰ, ਇਹਨਾਂ ਨੂੰ ਤਕੜਾ ਸਿੱਖ ਹਾਂ। ਅੱਜ ਵੀ ਮੈਂ ਮੰਨਦਾ ਵੀ ਬਹੁਤ ਸਾਰੇ ਜਿਹੜੇ ਅੱਜ ਕੱਲ੍ਹ ਪੱਗਾਂ ਬੰਨ੍ਹਣ ਲੱਗੇ ਨਕਲੀ ਜਿਹੜੇ ਹੈ, ਨਕਲੀ ਫਰਾਡ ਜਿਹੜੇ ਸਿੱਖ ਬਣਦੇ ਹੈ, ਉਹਨਾਂ ਨਾਲੋਂ ਮੈਂ ਸੱਚਾ ਸਿੱਖ ਹਾਂ ਤੇ ਮੈਨੂੰ ਆਪਣੀ ਆਇਡੈਂਟੀਟੀ ਤੇ ਕੋਈ ਸ਼ੱਕ ਨਹੀਂ ਹੈ। ਉਹ ਲੋਕ ਹੈ ਜਿਹੜੇ ਜਿਨ੍ਹਾਂ ਨੇ ਇੱਥੇ ਪੰਜਾਬ ਦੀ ਇਸ ਗੁਰੂਆਂ ਪੀਰਾਂ ਪੈਗੰਬਰਾਂ ਧਰਤੀ ਤੇ, ਜਿੱਥੇ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਮਾਨਸ ਕੀ ਜਾਤ ਸਭੈ ਏਕੋ ਪਹਿਚਾਨ ਵੇ, ਇੱਥੇ ਆ ਕੇ ਇਹਨਾਂ ਨੇ ਹਿੰਦੂ ਸਿੱਖ ਦੀ ਗੱਲ ਕੀਤੀ। ਜਿਹੜੇ ਲੋਕ ਕਹਿੰਦੇ ਸੀ ਵੀ ਹਿੰਦੂ ਬਣ ਗਿਆ ਇੱਥੇ ਅੱਗੇ ਲਾਤਾ ਕਾਂਗਰਸ ਨੇ ਤੇ ਪੰਜਾਬ ਪੰਜਾਬ 'ਚ ਅੱਗ ਲੱਗ ਜੂਗੀ, ਅੱਜ ਉਹ ਕਿਹੜੇ ਮੂੰਹ ਨਾਲ ਬੋਲ ਰਹੇ ਸਭ, ਕਿਹੜੇ ਮੂੰਹ ਨਾਲ ਬੋਲ ਰਹੇ? ਤੇ ਜਿਹੜੇ ਇੱਥੇ ਅੱਗ ਲਵਾ ਰਹੇ ਹੈ ਉਹ ਉਹੀ ਸ਼ਖਸ ਹੈ ਸਾਹਿਬ ਜਿਹੜੇ ਅੱਜ ਸੋਨੀ ਸਾਹਿਬ ਨੂੰ ਹਿੰਦੂ ਬਣਾ ਕੇ ਪ੍ਰੋਜੈਕਟ ਕਰ ਰਹੇ। ਮੈਂ ਸਾਹਿਬ ਹੁਣ ਸੋਨੀ ਜੀ ਇੱਕ ਕਿਸੇ ਇੱਕ ਵਰਗ ਦੇ ਨੁਮਾਇੰਦੇ ਨਹੀਂ ਹੈ ਸਾਹਿਬ, ਮੈਂ ਸਮਝਦਾ ਉਹਨਾਂ ਦਾ ਅਪਮਾਨ ਕਰ ਰਹੇ। ਪਰ ਕਰ ਕੌਣ ਰਿਹਾ? ਜਿਹੜੇ ਖਿਡਾਰੀ ਮਗਰ ਬੈਠੇ, ਜਿਹੜੇ ਹਿੰਦੂ ਵਾਲਾ ਕਾਰਡ ਖੇਡ ਰਹੇ ਨੇ ਸਾਹਿਬ, ਜਿਹੜੇ ਔਜਲਾ ਸਾਹਿਬ ਦੇ ਲੱਤਾਂ ਵੱਢਣ ਨਾਲ ਕੋਸ਼ਿਸ਼ ਕਰ ਰਹੇ, ਉਹੀ ਲੋਕ ਹੈ ਜਿਨ੍ਹਾਂ ਨੇ ਪਹਿਲਾਂ ਉਦੋਂ ਆ ਦੋ ਹਜ਼ਾਰ ਬਾਈ ਇੱਕੀ ਬਾਈ ਦੇ ਅੰਦਰ ਜਦੋਂ ਅੱਗ ਲਾਈ ਸੀ, ਉਹੀ ਲੋਕ ਹੈ ਸਾਹਿਬ। ਇਹ ਲੋਕਾਂ ਦੇ ਚਿਹਰੇ ਹੈ ਪੰਜ ਛੇ ਜਿਹੜੀਆਂ ਇਸ ਗੰਦੀ ਸੋਚ ਵਾਲੇ ਲੋਕ ਹੈ ਪੰਜਾਬ ਦੀ ਲੀਡਰਸ਼ਿਪ 'ਚ ਅੱਗੇ ਉੱਤੇ ਆ ਗਏ। ਫਲੋਟ ਸਮਝਣ ਨੂੰ ਕਹਿੰਦੇ ਨਾ ਵੀ ਉੱਤਰ ਕੇ ਆ ਉੱਤੇ ਆ ਜਾਂਦੀ ਹੈ, ਕਾਈ ਜੀ ਚੜ੍ਹੀ ਹੁੰਦੀ, ਉਹ ਕਾਈ ਹੈ ਜਿਹੜੀ ਇਹਨਾਂ ਨੂੰ ਲਈ ਬੈਠੀ ਹੈ। ਸੋ ਪੰਜਾਬ ਦੇ ਲੋਕ ਦੇਖਣਗੇ ਸਾਹਿਬ ਹਿੰਦੂ ਸਿੱਖ ਵਾਲੀ ਗੱਲ। ਮੇਰੀ ਬੇਨਤੀ ਹੱਥ ਜੋੜ ਕੇ, ਪੰਜਾਬ ਦੇ ਅੰਦਰ ਅੱਗ ਨਾ ਲਾਓ ਸਾਹਿਬ ਹਿੰਦੂ ਸਿੱਖ ਵਾਲੀ। ਬੜਾ ਪੰਜਾਬ ਨੇ ਦੁੱਖ ਦੇਖੇ ਹੈ, ਇਸ ਨੂੰ ਪਾਸੇ ਰੱਖ ਕੇ ਡਿਵੈਲਪਮੈਂਟ ਦੀ ਗੱਲ ਕਰੋ। ਉਹ ਏਜੰਡਾ ਇਹਨਾਂ ਕੋਲ ਹੈ ਨਹੀਂ। ਕਦੇ ਕਾਸਟ ਸੈਂਸਸ ਕਰਾਉਣ ਵਾਲੇ ਉਧਰ ਕਾਸਟ ਸੈਂਸਸ ਕਰੀ ਜਾਂਦੇ, ਇੱਥੇ ਹਿੰਦੂ ਸਿੱਖ ਦੀ ਗੱਲ ਕਰੀ ਜਾਂਦੇ।